ਸੰਗਰੂਰ 'ਚ ਸਿਟੀ ਥਾਣੇ ਅੰਦਰ ਨੌਜਵਾਨਾਂ ਨਾਲ ਤਸ਼ੱਦਦ ਮਾਮਲੇ ਵਿੱਚ ਮੁੱਖ ਮੁਲਜ਼ਮ ਸ਼ਰਾਬ ਕਾਰੋਬਾਰੀ ਤੇ ਯੂਥ ਅਕਾਲੀ ਆਗੂ ਸੰਜੇ ਸ਼ਰਮਾ ਨੂੰ ਕੱਲ ਗ੍ਰਿਫਤਾਰ ਕਰ ਲਿਆ ਗਿਆ। ਐਤਵਾਰ ਨੂੰ ਅਦਾਲਤ ਨੇ ਸੰਜੇ ਸ਼ਰਮਾ ਨੂੰ ਇੱਕ ਦਿਨ ਦੇ ਪੁਲਿਸ ਰਿਮਾਂਡ ਤੇ ਭੇਜਿਆ, ਜਦਕਿ ਪਹਿਲਾਂ ਤੋਂ ਗ੍ਰਿਫਤਾਰ ਤਿੰਨ ਮੁਲਜ਼ਮ ਪੁਲਿਸ ਮੁਲਾਜ਼ਮਾਂ ਨੂੰ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ।
ਬਸ ਇਹਦਾ ਇੱਕ ਦਿਨ ਦਾ ਰਿਮਾਂਡ ਹੈ ਬਬਲੂ ਦਾ, ਠੇਕੇਦਾਰ ਦਾ।
ਤੇ ਕਿ ਬਾਕੀ ਬਾਕੀ ਤਿੰਨ ਆਰੋਪੀ ਜਿਹੜੇ ਬਾਕੀ ਤਿੰਨ ਨੇ?
ਹਾਂਜੀ, ਜੁਡੀਸ਼ੀਅਲ ਭੇਜਤੇ।
ਸੰਜੇ ਸ਼ਰਮਾ ਉਰਫ ਬਬਲੂ ਦੇ ਕਹਿਣ ਤੇ ਨੌਜਵਾਨ ਮੰਗਾ ਸਿੰਘ ਨਾਲ ਥਾਣੇ ਅੰਦਰ ਤਸ਼ੱਦਦ ਦੇ ਇਲਜ਼ਾਮ ਨੇ। ਸੰਜੇ ਸ਼ਰਮਾ ਨੇ ਇਲਜ਼ਾਮਾਂ ਤੋਂ ਕੀਤਾ ਇਨਕਾਰ।
ਜਿਵੇਂ ਰੂਟੀਨ ਚ ਲਿਆਨੇ ਆਪਾਂ ਨੇ, ਥਾਣੇ ਛੱਡਤਾ ਬੰਦਾ। ਉਹ ਉਹ ਸ਼ਰਾਬ ਦੇ ਕੇਸ 'ਚ ਲਿਆਂਦਾ ਸੀ।
ਕਾਹਦੇ ਕਰਕੇ ਲਿਆਂਦਾ ਸੀ ਉਹ? ਅੱਛਾ, ਉਹ ਸ਼ਰਾਬ ਜਾਲੀ ਵੇਚਦਾ, ਕੀ ਕੀ ਕਰਦਾ ਸੀ ਉਹ?
ਉਹਦੀ ਸ਼ਿਕਾਇਤ ਸੀ ਵੀ ਉਹ ਜਾਲੀ ਸ਼ਰਾਬ ਵੇਚਦਾ।
ਅੱਛਾ।
ਉਹਨੂੰ ਅਸੀਂ ਲਿਆਏ, ਅਸੀਂ ਉਹਨੂੰ ਥਾਣੇ ਛੱਡਤਾ।
ਤੇ ਟੋਰਚਰ ਕਹਿੰਦੇ ਤੁਹਾਡੇ ਕੇਸ ਤੇ ਕੀਤਾ ਪੁਲਿਸ ਨੇ?
ਟੋਰਚਰ ਬਾਰੇ ਤਾਂ
ਪਹਿਲਾਂ ਵੀ ਫੜਿਆ ਤੁਸੀਂ ਸ਼ਰਾਬ ਦੇ ਕੇਸ ਤੇ?
ਪਹਿਲਾਂ ਨਹੀਂ ਫੜਿਆ ਇਹ ਜੀ।
ਇਹ ਟੋਰਚਰ ਟੋਰਚਰ ਕਰਨ ਦਾ ਇਲਾਜ।
ਤੁਹਾਡਾ ਤਾਂ ਨਹੀਂ ਕੋਈ ਟੌਰਚਰ ਦੇ ਵਿੱਚ ਉਹ ਸੀ ਜਾਂ ਕੋਈ?
ਨਹੀਂ, ਮੈਂ ਤਾਂ ਥਾਣੇ ਦੇ ਅੰਦਰ ਵੀ ਨਹੀਂ ਗਿਆ ਜੀ।
ਇਲਜ਼ਾਮ ਨੇ ਕਿ ਸ਼ਰਾਬ ਦੀ ਤਸਕਰੀ ਦਾ ਜੁਰਮ ਮਨਵਾਉਣ ਲਈ ਥਾਣੇ ਅੰਦਰ ਮੰਗਾ ਸਿੰਘ ਦੇ ਪਖਾਨੇ ਵਾਲੀ ਥਾਂ ਪੈਟਰੋਲ ਦੇ ਇੰਜੈਕਸ਼ਨ ਲਗਾਏ ਗਏ ਸੀ, ਜਿਸ ਤੋਂ ਬਾਅਦ ਗੰਭੀਰ ਹਾਲਤ ਵਿੱਚ ਉਸ ਨੂੰ ਹਸਪਤਾਲ ਲਿਆਂਦਾ ਗਿਆ ਸੀ।